ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਗੱਲਬਾਤ ਤੁਹਾਡੇ ਨਾਲ ਕਰਨੀ ਹੈ, ਉਹ ਗੱਲ ਕਰਨੀ ਹੈ ਕਿ ਅਸਲ Sardar ਕਿਹੜੇ ਹੁੰਦੇ ਨੇ, ਕੀ ਅਸਲ ਸਰਦਾਰਾਂ ਦੇ ਕੀ ਮਤਲਬ ਨੇ, ਕੀ ਮਾਇਨੇ ਨੇ। ਅੱਜ ਤੁਹਾਡੇ ਨਾਲ ਇਸ ਟੌਪਿਕ ਤੇ ਗੱਲ ਕਰਨੀ ਹੈ। ਤੇ ਜੇ ਤੁਸੀਂ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਤੇ ਜੇ ਤੁਹਾਨੂੰ ਕੋਈ ਗਲਤੀ ਲੱਗਦੀ ਹੈ, ਕਮੀ ਪੇਸ਼ੀ ਲੱਗਦੀ ਆ, ਤੇ ਤੁਸੀਂ ਜਿਹੜੇ ਆ ਕਮੈਂਟ ਵੀ ਕਰ ਸਕਦੇ ਜੀ। ਤੇ ਬਾਕੀ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਦੋਸਤੋ, Sardar ਜਿਹੜੇ ਨੇ, ਜਿਹੜੇ ਕਿ ਆਪਣੀ ਇੱਜ਼ਤ ਆਬਰੂ ਦੇ ਨਾਲ ਜਿਹੜੇ ਉਹ ਲੜਦੇ ਨੇ, ਕੌਮ ਦੇ ਨਾਲ ਲੜਦੇ ਨੇ, ਪਰ ਉਹ ਸੀ ਪਿਛਲੇ ਟਾਈਮਾਂ ਦੀਆਂ ਗੱਲਾਂ। ਪਰ ਜਿਹੜੇ ਅੱਜ ਦੇ Sardar ਨੇ, ਮੈਂ ਬਹੁਤ ਦੇਖੇ ਨੇ Sardar, ਮੁੱਛਾਂ ਕੁੰਡੀਆਂ, ਹੈ ਨਾ, ਦਾੜ੍ਹੀਆਂ ਬੰਨ੍ਹ ਕੇ, ਚਿੱਟੇ ਪਜਾਮੇ ਕੁੜਤੇ ਜਿਹੜੇ ਆ ਉਹ ਬੰਨ੍ਹਦੇ ਕਰ ਪਾਉਂਦੇ ਨੇ। ਅਸਲੀ Sardar ਉਹ ਨਹੀਂ ਹੁੰਦੇ, ਮੈਂ ਉਹਨਾਂ ਨੂੰ Sardar ਨਹੀਂ ਮੰਨਦਾ। ਪਹਿਰਾਵੇ ਦੇ Sardar ਨਹੀਂ, ਸਰਦਾਰੀ ਸਾਡੇ ਅੰਦਰ ਹੁੰਦੀ ਹੈ, ਸਾਡੇ ਦਿਲ 'ਚ। ਜੇ ਸਾਡਾ ਦਿਲ ਅਮੀਰ ਹੈ ਤੇ ਸਮਝ ਲਓ ਉਹ ਬੰਦਾ Sardar ਹੈ। ਜਿਹੜਾ ਬੰਦਾ ਗਰੀਬ ਦਾ ਪੈਸਾ ਨਾ ਮਾਰੇ, ਠੀਕ ਹੈ। ਮੈਂ ਇੱਦਾਂ ਦੇ ਇਨਸਾਨ ਦੇਖੇ ਨੇ ਜਿਨ੍ਹਾਂ ਦੇ ਘਰੇ ਲੋਕ ਵੜਨੋਂ ਡਰਦੇ ਨੇ। ਸਿੱਧੀ ਗੱਲ ਕਵਾਂਗਾ, ਅਸੀਂ ਪੇਂਡੂ ਹਾਂ, ਅਸੀਂ ਪਿੰਡ ਦੇ ਰਹਿਣ ਵਾਲੇ ਹਾਂ ਅਤੇ ਸਾਡੇ ਆਸ ਪਾਸ ਦੇਖੀਦਾ ਕਿ ਇੱਦਾਂ ਦੇ ਮੈਂ ਲੋਕ ਦੇਖੇ ਨੇ ਜਿਹੜੇ ਜਿਨ੍ਹਾਂ ਦੇ ਘਰੇ ਜਿਹੜੇ ਮਜ਼ਦੂਰ ਨੇ ਭਰਾ ਸਾਡੇ, ਉਹ ਗੇੜੇ ਮਾਰਦੇ ਨੇ ਕਿ ਸਾਨੂੰ ਅਸੀਂ ਮਿਹਨਤ ਕੀਤੀ ਹੈ ਅਤੇ ਸਾਨੂੰ ਮਿਹਨਤ ਨਹੀਂ ਦੇ ਰਿਹਾ। ਅਤੇ ਜਿਹੜਾ ਜਿਨ੍ਹਾਂ ਕੋਲ ਮਿਹਨਤ ਲੈਣ ਲਈ ਜਾਂਦੇ ਨੇ ਉਹ ਕੌਣ ਨੇ? ਪੱਗ ਬੰਨੀ ਹੁੰਦੀ ਹੈ, ਮੁੱਛਾਂ ਕੁੰਡੀਆਂ ਹੁੰਦੀਆਂ, ਚਿੱਟੀਆਂ ਦਾੜ੍ਹੀਆਂ, ਚਿੱਟੇ ਪਜਾਮੇ ਕੁੜਤੇ, ਅਤੇ ਉਹ ਗਰੀਬ ਕਿਸੇ ਦਾ ਦਿਹਾੜੀ ਮਾਰ ਕੇ ਬੈਠੇ ਹੁੰਦੇ ਨੇ। ਮੈਂ ਉਹਨਾਂ ਨੂੰ ਸਰਦਾਰਾਂ ਨੂੰ Sardar ਨਹੀਂ ਮੰਨਦਾ। ਸੋਸ਼ਲ ਸ਼ੋਸ਼ੇਬਾਜ਼ੀ Sardar ਜਿਹੜੇ ਨੇ ਉਹ ਜ਼ਿਆਦੇ ਨੇ, ਜਿਹੜੇ ਵਿਖਾਵੇ ਵਾਲੇ Sardar ਨੇ। ਅਤੇ ਜਿਹੜੇ ਦਿਲ ਵਾਲੇ Sardar ਨੇ, ਜਿਹੜੇ ਦਿਲੋਂ ਅਮੀਰ ਨੇ, ਦਿਲੋਂ ਕਾਮਯਾਬ ਨੇ, ਹਰ ਇੱਕ ਗੱਲ ਜਿਹੜੀ ਹੈ ਉਹ ਕਰਦੇ ਨੇ ਠੋਕ ਕੇ, ਅਤੇ ਉਹ ਅਸਲੀ Sardar ਹੁੰਦੇ ਨੇ। ਅਤੇ ਉਹ Sardar ਨਹੀਂ ਜਿਹੜਾ ਕਿ ਕਿਸੇ ਦੀ ਧੀ ਭੈਣ 'ਤੇ ਬੁਰੀ ਨਜ਼ਰ ਰੱਖੇ, ਉਹ Sardar ਨਹੀਂ। ਉਹ Sardar ਹੈ ਜਿਹੜਾ ਕਿਸੇ ਦੀ ਧੀ ਭੈਣ ਨੂੰ ਦੀ ਇੱਜ਼ਤ ਨੂੰ ਬਚਾਵੇ, ਉਹ ਅਸਲੀ Sardar ਹੈ। ਉਹ Sardar ਹੈ ਜਿਹੜਾ ਕਿਸੇ ਦਾ ਦਿਲ ਨਾ ਦੁਖਾਵੇ, ਉਹ Sardar ਹੈ। ਉਹ ਨਹੀਂ ਜਿਹੜਾ ਕਿ ਸਾਰਾ ਦਿਨ ਕਈਆਂ ਦੇ ਦਿਲਾਂ ਨੂੰ ਦੁੱਖ ਪਹੁੰਚਾ ਕੇ ਅਤੇ ਰਾਤ ਨੂੰ ਰਹਿਰਾਸ ਕਰਨ ਬੈਠ ਜੇ, ਉਹ Sardar ਨਹੀਂ। Sardar ਉਹ ਹੈ ਜਿਹੜਾ ਹਰ ਇੱਕ ਨੂੰ ਖੁਸ਼ੀਆਂ ਵੰਡ ਕੇ ਤੇ ਜਿਹੜਾ ਰਾਤ ਨੂੰ ਸੁੱਖ ਦੀ ਨੀਂਦ ਆਪਣੇ ਬਿਸਤਰੇ ਤੇ ਪੈਂਦਾ, ਉਹ ਅਸਲੀ Sardar ਹੈ। ਉਹ Sardar ਹੈ ਜਿਹਦੇ ਜਾਣ ਤੇ ਖੁਸ਼ੀਆਂ ਲੱਗ ਜਾਂਦੀਆਂ ਤੇ ਜਿਹਦੇ ਜਾਣ ਪਿੱਛੋਂ ਖੁਸ਼ੀਆਂ ਜਿਹੜੀਆਂ ਨੇ ਉਸੇ ਨਾਲ ਹੀ ਚਲੇ ਜਾਂਦੀਆਂ। ਅਸਲੀ ਉਹ Sardar ਹੈ। ਆਪਣੇ ਹੱਕਾਂ ਲਈ ਨਹੀਂ, ਦੂਜਿਆਂ ਦੇ ਹੱਕਾਂ ਲਈ ਲੜਦਾ, ਉਹ Sardar ਹੈ। ਉਹ Sardar ਹੈ ਜਿਹੜਾ ਕਿਸੇ ਤੇ ਹੋ ਰਿਹਾ ਜ਼ੁਲਮ ਆਪਣਾ ਸਮਝ ਕੇ ਆਪਣੀ ਹਿੱਕ ਤੇ ਸਹਿੰਦਾ, ਉਹ Sardar ਹੈ। Sardar ਵਿਖਾਵਿਆਂ ਵਾਲੇ ਨਹੀਂ, Sardar ਅੰਦਰੋਂ ਬਣੇ ਜਾਂਦੇ ਨੇ ਦਿਲ ਤੋਂ। ਜੇ ਸਾਡਾ ਦਿਲ ਅਮੀਰ ਹੈ, ਜੇ ਦਿਲ 'ਚ ਸਰਦਾਰੀ ਹੈ, ਤੇ ਅਸੀਂ Sardar ਹਾਂ। ਇਹ ਗੱਲ ਕਰਨੀ ਸੀ।